ਮਸ਼ੀਨ ਆਪਾਂ ਨੇ ਧੋਣ ਵਾਸਤੇ ਤਿਆਰ ਕਰਕੇ ਇਹਦੇ ਟਿਕਾਣੇ ਤੇ ਲਿਆਂਦੀ, ਪਰ ਤੇ ਲਾਈਟ ਭੱਜਣ ਤੋਂ ਬਾਅਦ ਆਪਾਂ ਨੇ ਆਹ ਮੋਟਰ ਵਾਲਾ ਪੰਪ ਲਿਆਂਦਾ, ਹੁਣ ਇਹਨੂੰ ਚਲਾਵਾਂਗੇ। ਮਸ਼ੀਨ ਕੰਪਲੀਟ ਹੋ ਗਈ ਤੇ ਉਧਰਲੀ ਸਾਈਡ ਤੋਂ ਸਾਈਡ ਧੋਤੀ ਗਈ ਮਸ਼ੀਨ ਦੀ। ਜਿਹੜੀ ਤੁਸੀਂ ਇਹ ਮਸ਼ੀਨ ਦੇਖ ਰਹੇ ਹੋ, ਇਹ ਆਪਣੀ ਚਾਰ ਨੰਬਰ ਮਸ਼ੀਨ ਆ ਤੇ ਇਹਦੀ ਮੱਕੀ ਦੀ ਵਾਢੀ ਦਾ ਕੰਮ ਨਿਬੜ ਗਿਆ ਤੇ ਇਹ ਮਸ਼ੀਨ ਨੂੰ ਹੁਣ ਆਪਾਂ ਧੋਣ ਵਾਸਤੇ ਲੈ ਕੇ ਆਏ ਆ। ਤੇ ਇਹ ਮਸ਼ੀਨ ਨੂੰ ਆਪਾਂ ਜਿੱਥੇ ਆਪਣੇ ਪਹਿਲੀਆਂ ਮਸ਼ੀਨਾਂ ਧੋਤੀਆਂ ਨੇ ਉੱਥੇ ਨਹੀਂ ਧੋਂਦੇ, ਇਹਨੂੰ ਆਪਾਂ ਪਿੰਡ ਦੇ ਲਵੇ ਖਾਲ ਜਾਂਦਾ, ਖਾਲ ਦੇ ਲਵੇ ਮਸ਼ੀਨ ਲਾ ਤੇ ਮੋਟਰ ਦਾ ਇੰਤਜ਼ਾਮ ਕਰ ਲਿਆ ਤੇ ਹੁਣ ਇਹਨੂੰ ਆਪਾਂ ਇੱਥੇ ਪਿੰਡ ਦੇ ਲਵੇ ਧੋਵਾਂਗੇ ਖੇਤ 'ਚ ਖੜਾ ਕੇ। ਜਿਹੜੇ ਆਪਾਂ ਇਹ ਤੋਂ ਪਹਿਲੀਆਂ ਮਸ਼ੀਨਾਂ ਖੜਾਈਆਂ ਨੇ, ਇੱਕ ਮਸ਼ੀਨ ਆਪਣੀ ਆਹ ਖੜੀ ਆ, ਇੱਕ ਸਾਹਮਣੇ ਉਹ ਖੜੀ ਆ, ਇਹ ਦੋਹੇ ਮਸ਼ੀਨਾਂ ਇੱਥੇ ਖੜੀਆਂ ਨੇ। ਬਾਕੀ ਮਸ਼ੀਨ ਆਪਾਂ ਨੇ ਲਿਆਂਦੀ, ਸੀਫਾਂ ਕਰਤੀਆਂ, ਮੂਹਰੋਂ ਚੈਂਬਰ ਤਾਰਤਾ ਤੇ ਇੱਧਰ ਮੋਟਰ ਦਾ ਇੰਤਜ਼ਾਮ ਕਰ ਲਿਆ ਤੇ ਹੁਣ ਇਹ ਮਸ਼ੀਨ ਨੂੰ ਆਪਾਂ ਧੋਣ ਲੱਗਦੇ ਹਾਂ। ਜਿਹੜੀਆਂ ਤੋਂ ਪਹਿਲਾਂ ਆਪਣੇ ਮਸ਼ੀਨਾਂ ਧੋਤੀਆਂ ਨੇ ਉਹ ਆਪਾਂ ਇੱਥੋਂ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਧਰ ਇਹਨਾਂ ਤਲਾਬ ਕੱਟਾ ਪੈਂਦਾ ਜਿਹਨੂੰ ਟੋਬਾ ਕਹਿੰਦੇ ਨੇ ਆਪਾਂ ਪੰਜਾਬੀ 'ਚ, ਉੱਥੇ ਲੈ ਗਏ ਸੀ, ਉੱਥੇ ਜਾ ਕੇ ਧੋਤੇ ਸੀ। ਪਰ ਇਹ ਮਸ਼ੀਨ ਆ ਜਿਹੜੀ ਇਹਨੂੰ ਆਪਾਂ ਨੇ ਪਿੰਡ ਦੇ ਲਵੇ ਖੜਾ ਲਿਆ ਤੇ ਇੱਥੇ ਧੋਣ ਲੱਗਦੇ ਹਾਂ। ਕਿਉਂ ਮਾਮਾ, ਕਿਵੇਂ ਆ?
ਠੀਕ ਆ, ਵਧੀਆ।
ਹੂੰ।
ਉਹ ਮੋਟਰ ਲੈ ਲਈ ਤੀ।
ਹਾਂ, ਦੇਖ ਲਾ ਵੀ ਉਹ ਬੰਦੇ ਵਿਚਾਰੇ ਬਾਲਟੀਆਂ ਨਾਲ ਟੋਬੇ ਤੇ ਮੱਥਾ ਮਾਰਦੇ ਬਾਗੇ, ਤੇ ਤੁਸੀਂ ਬਾਲੇ ਚਲਾਕ ਹੋ। ਸੁਣਨੇ ਇੱਥੇ ਪਿੰਡ 'ਚੋਂ ਗੱਲ ਕਰਕੇ ਮੋਟਰ ਲੈ ਕੇ ਸਾਹਮਣੇ ਘਰ ਵਾਲਿਆਂ ਤੋਂ ਕਰੰਟ ਦਾ ਕਰ ਲਿਆ ਪ੍ਰੋਗਰਾਮ ਤੇ ਹੋਰ ਤੁਹਾਨੇ ਸਿੱਧੀ ਉਹ ਦੇਖ ਲਾ ਪਾਈਪ ਲਾ ਰੱਖਿਆ।
ਫਿਰ ਆਹੀ ਤਾਂ ਨਜ਼ਾਰਾ ਪਿੰਡ ਦਾ। ਮੋਟਰ ਚੱਲ ਰਹੀ ਹੈ, ਮੋਟਰ ਨਾਲ ਧੋ ਦਾਂਗੇ।
ਹਾਂ, ਉਹੀ ਤਾਂ।
ਤੂੰ ਐ ਲਾ ਲਈ ਵੀ ਜਿੱਦੇ ਉਹ ਆਪਣੀਆਂ ਮਸ਼ੀਨਾਂ ਖੜੀਆਂ ਢੱਕ ਗਈਆਂ, ਜਿੱਦੇ ਇਹਦਾ ਪੱਟਾ ਖੋਲਿਆ ਤੂੰ ਕਹੇਗਾ ਵੀ ਇਹ ਚੱਲੀ ਹੋਈ ਹੈ ਕਿ ਖੜੀ ਸੀ।
ਹਾਂ ਹਾਂ, ਇਹ ਫਰਕ ਰਹੂਗਾ। ਉਹਨਾਂ ਨੇ ਵਿਚਾਰਿਆਂ ਐ ਲਾ ਵੀ ਬਾਲਟੀਆਂ ਨਾਲ ਪਾਣੀ ਪਾਇਆ ਤੇ ਹੁਣ ਸੁਣਿਆ ਜਿਹੜਾ ਪਰਲੇ ਪਾਸੇ ਇੱਥੇ ਸੂਆ ਜਾਂਦਾ, ਇਹਨਾਂ ਨੇ ਸਿੱਧਾ ਟੁੱਲੂ ਪੰਪ ਲਾ ਕੇ ਉਹ ਚੋਂ ਪਾਈਪ ਲਾ ਲਿਆ ਤੇ ਮਸ਼ੀਨ ਧੋਣ ਲੱਗੇ ਹੋਏ ਨੇ।
ਬਾਲਟੀਆਂ ਨਾਲ ਕਿੱਥੇ ਧੋਤੀ ਜਾਂਦੀ ਹੈ? ਹਾਂ, ਦੇਖੀ ਗੱਲ ਜਾਂਦੀ
ਤੇ ਐਂ ਆ ਵੀ ਹੁਣ ਉਹਨਾਂ ਨੇ ਤਾਂ ਵਿਚਾਰਿਆਂ ਬਾਲਟੀ ਭਰਨ ਲੱਗੇ ਵੀ ਸੋਚਣਾ ਵੀ ਫੇਰ ਭਰਨੀ ਆ। ਹੁਣ ਤੁਹਾਨੂੰ ਤਾਂ ਪਾਈਪ ਸੁੱਚ ਦੱਬ ਰੱਖੀ ਆ, ਪਾਈਪ ਫੜ ਰੱਖਿਆ, ਤੁਸੀਂ ਤਾਂ ਹੁਣ ਮਤਲਬ ਐਨ ਗੱਲ ਬਣਾ ਕੇ ਜਾਵੋਗੇ ਇਹਦੀ।
ਸਿੱਧਾ ਹੀ ਚੱਲ ਰਿਹਾ ਜੀ ਰਾਈਟ ਤੇ। ਗੁਰੀ
ਐਂ ਕਰੀ ਹੁਣ ਉਹ ਬੰਦੇ ਨੇ ਤਾਂ ਧੋਤੀ ਦੀ ਬਾਲਟੀਆਂ ਨਾਲ ਮਸ਼ੀਨ ਤਾਂ ਵੀ ਵਧੀਆ ਫੁੱਲ ਸਾਫ਼ ਕਰਕੇ ਤੇ ਸੋਡਾ ਲੱਗਾ ਸਿੱਧਾ ਪਾਈਪ ਆਹ। ਹੁਣ ਐ ਨਾ ਹੋ ਜੇ ਵੀ ਕਿਸੇ ਪਾਸਿਓਂ ਮਸ਼ੀਨ ਦੀ ਕੱਚ ਰਹਿ ਗਈ, ਆ ਕੇ ਕਿਤੇ ਉਹ ਬੰਦੇ ਕਹਿ ਦੇਣ ਵੀ ਤੁਸੀਂ ਮੋਟਰ ਨਾਲ ਧੋਤੀ ਸੀ, ਅਸੀਂ ਬਾਲਟੀਆਂ ਨਾਲ ਧੋਤੀ ਸੀ, ਤੇ ਗੱਲ ਬਣਾ ਦਿਓ ਮਸ਼ੀਨ ਦੀ ਹੁਣ। ਹਾਂ, ਬਸ ਐ ਲੱਗੇ ਜਦੋਂ ਆਪਣੇ ਰਿਪੇਅਰਾਂ ਟਾਈਮ ਆ ਗਏ ਤੇ ਤਰਪਾਲ ਲਾਹੀ ਨਾ, ਤਾਂ ਮਤਲਬ ਵਾਲਾ ਦੇਖ ਕੇ ਖੁਸ਼ ਹੋ ਜੇ ਵੀ ਕੰਡ ਕੁੰਡ ਵਾਲਾ ਤਾਂ ਕੰਮੇ ਖਤਮ ਆ, ਫਿਰ ਰਿਪੇਅਰ ਉਨੀ ਵਧੀਆ ਹੁੰਦੀ ਆ ਮਸ਼ੀਨ ਦੀ। ਬਾ ਠੀਕ ਆ। ਤੇ ਕੱਢ ਦੋ ਇਹਦੇ ਸਾਰੇ ਐਂਗਲਾਂ ਚੋਂ ਕਚਰਾ ਕੁਚਰਾ ਕਰਦਾ ਗੁਰਦਾ, ਫਿਰ ਇਹਨੂੰ ਆਪਾਂ ਦੋ ਚਾਰ ਘੰਟੇ ਧੁੱਪੇ ਲਾਵਾਂਗੇ, ਟੂਲ ਟਾਲ ਖੋਲਾਂਗੇ। ਹਾਂ, ਤੇ ਬਾਕੀ ਹਾਂ ਜੇ ਵਿੱਚ ਲੋਡ ਪਈ ਦੂਜਾ ਜਿਹੜਾ ਸਪਰੇਅ ਵਾਲਾ ਪੰਪ ਆ ਮੋਟਰ ਵਾਲਾ, ਉਹ ਵੀ ਆਪਣੇ ਕੋਲ ਪਿਆ, ਉਹਨੂੰ ਚਲਾ ਲਿਓ ਵਿੱਚ ਜੇ ਲੋਡ ਪੈ ਗਈ। ਤੇ ਬਾਕੀ ਇਹਨੂੰ ਫਿਰ ਦੋ ਚਾਰ ਘੰਟੇ ਧੁੱਪ ਲਵਾ ਕੇ ਟੂਲਾਂ 'ਚ ਸਮਾਨ ਪਾ ਕੇ ਕੱਲ ਨੂੰ ਆਪਾਂ ਇਹਦੇ ਤਰਪਾਲ ਪਾ ਦੇਣੀ ਆ ਮਸ਼ੀਨ ਤੇ। ਠੀਕ ਆ? ਕਿਉਂ ਗੁਰੀ, ਕਿਵੇਂ ਬੰਦ ਜੀ ਕਰਤਾ ਕੰਮ? ਅੱਛਾ, ਕਿਉਂ ਮੈਂ ਤਾਂ ਪੱਕਾ ਕਰ ਲਿਆ ਕੰਮ, ਐ ਤਾਂ ਮਿੰਟੇ ਮਿੰਟ ਉਤਰਨ ਲੱਗ ਗਿਆ, ਫਿਰ ਤਾਂ ਧੋਲੀ ਮਸ਼ੀਨ ਆਪਾਂ ਨੇ।
ਨਾ ਕਲੰਪ ਕਰ ਦਿਆਂ ਲਿਆਉਂਦਾ ਗੁਰੂ।
ਹਾਂ ਵਧੀਆ, ਉਹ ਪਾਈਪ ਵਾਲਾ ਕਲੰਪ ਲਾ ਦਿਓ ਹਾਈਡ੍ਰੋਲਿਕ ਵਾਲਾ ਇਹਦੇ, ਐਨ ਚੰਗੀ ਤਰ੍ਹਾਂ ਕੱਸ ਕੇ ਇਹਦੀ ਗੱਲ ਬਣਾ ਦਿਓ। ਕਿਰਾਂ ਮੁੰਡੇ ਮਸ਼ੀਨ ਦਾ ਉੱਪਰ ਇੰਜਨ ਧੋਣ ਲੱਗ ਗਏ। ਤੇ ਪਹਿਲਾਂ ਇੰਜਨ ਦੀ ਸਲਾਹ ਆਪਣੀ ਹਵਾ ਮਾਰ ਕੇ ਸਾਫ਼ ਕਰਨ ਦੀ ਸੀ, ਪਰ ਇੰਜਨ ਦੀ ਹਾਲਤ ਖਾਸੀ ਖਰਾਬ ਸੀ। ਉਹਦਾ ਕਾਰਨ ਇਹ ਸੀ ਵੀ ਜਦੋਂ ਆਪਾਂ ਵਾਢੀ ਕਰਦੇ ਹੁੰਦੇ ਆ, ਇੰਜਨ ਤੇ ਖਾਸਾ ਗਰਦਾ ਜਮ੍ਹਾਂ ਹੁੰਦਾ ਤੇ ਉਹਦੇ ਉੱਪਰ ਦੋ ਵਾਰ ਮੀਂਹ ਪੈ ਗਿਆ, ਜਿਹਦੇ ਕਰਕੇ ਉਹ ਸਾਰਾ ਗਰਦਾ ਸੀ ਜਿਹੜਾ ਉਹ ਜੰਮ ਗਿਆ। ਜੇ ਆਪਾਂ ਹਵਾ ਮਾਰਦੇ, ਹਵਾ ਨਾਲ ਉਹ ਗੱਲ ਨਹੀਂ ਬਣਦੀ ਸੀ, ਤਾਂ ਕਰਕੇ ਆਪਾਂ ਹੁਣ ਧੋਣ ਲੱਗਿਆ। ਪਹਿਲਾਂ ਇੰਜਨ ਧੋਵਾਂਗੇ, ਉਹ ਤੋਂ ਬਾਅਦ ਟੈਂਕ ਟੁੰਕ ਦੇ ਹੇਠੋਂ ਧੋਵਾਂਗੇ, ਫਿਰ ਇੱਧਰ ਰੇਡੀਏਟਰ ਹੋ ਗਿਆ ਉਹ ਧੋਵਾਂਗੇ। ਤੇ ਬਾਕੀ ਇੰਜਨ ਦੇ ਫਰਸ਼ ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਕਚਰਾ ਪਿਆ ਦਿੰਦਾ, ਉਹ ਵੀ ਖਾਸਾ ਕਚਰਾ। ਤੇ ਬਾਕੀ ਹੁਣ ਇੰਜਨ ਨੂੰ ਸਰਫ ਸੁਰਫ ਮਾਰ ਕੇ ਚੰਗੀ ਤਰ੍ਹਾਂ ਧੋਣਾ ਤੇ ਉਹ ਤੋਂ ਬਾਅਦ ਬਾਕੀ ਦੀ ਮਸ਼ੀਨ ਨੂੰ ਧੋਵਾਂਗੇ। ਬਾਕੀ ਲੱਗਣਾ ਮਾਮਾ ਕਰਾ ਦੋਗੇ ਤਸੱਲੀ ਹੁਣ ਤਾਂ ਗੁਰੀ?
ਮਹਾ ਦੇਖੀ, ਆਹ ਦੇਖ ਬਈ, ਆਹ ਰੰਗ ਤੇ ਉਹ ਰੰਗ ਦੇਖ, ਜਦੋਂ ਸਰਫ ਵੱਜਿਆ ਫੇਰ ਦੇਖੀ ਤੂੰ।
ਹੈ ਹਾਂ, ਇਹ ਆ ਵੀ ਆਪਣੇ ਕੋਲ ਪਾਣੀ ਖੁੱਲਾ, ਉਹ ਮੁੰਡਿਆਂ ਨੇ ਤਾਂ ਚੱਲ ਹੁਣ ਬਾਲਟੀਆਂ ਨਾਲ ਧੋਤੀ ਸੀ ਤੇ ਆਪਾਂ ਤਾਂ ਹੁਣ ਪਾਈਪ ਲਾਈ ਖੜੇ ਆ ਸਿੱਧਾ। ਹੁਣ ਨਾ ਇਹ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਕੱਚ ਰਹਿ ਜੇ।
ਜਦੋਂ ਸਰਫ ਵੱਜੇ ਉਹ ਦੇਖੀ
ਜਿਵੇਂ ਟੈਂਕ ਟੋਂਕਾ ਦੇਖੀ ਹੇਠੋਂ ਆਹ ਦਾਣੇ ਤੱਪੇ ਦਿੰਦੇ ਨੇ ਟੈਂਕ ਦੇ ਹੇਠਾਂ, ਇਹ ਸਾਰੇ ਕੱਢ ਲਿਓ। ਤੇ ਬਾਕੀ ਧੋਣ ਤੋਂ ਬਾਅਦ ਮਸ਼ੀਨ ਦਾ ਪਤਾ ਲੱਗੇ ਵੀ ਹਾਂ ਧੋਤੀ ਹੋਈ ਆ ਇਹ।
ਐਂ ਕਹੇਗਾ ਵੀ ਹਾਂ ਵੀ ਨਜ਼ਾਰੇ ਹੀ ਆ ਗਏ।
ਠੀਕ ਆ, ਠੀਕ ਆ ਮਾਮਾ। ਆਪਾਂ ਇਸ ਟਾਈਮ ਉਰੇ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਖਾਸੀ ਆ। ਜਿਹੜੀ ਇਹ ਮਸ਼ੀਨ ਦੀ ਚਾਦਰ ਆ ਉਹ ਖਾਸੀ ਤਪੀ ਹੋਈ ਆ, ਤੇ ਜੇ ਆਪਾਂ ਕੱਪੜਾ ਮਾਰ ਕੇ ਦੋ ਚਾਰ ਸਕਿੰਟ ਉੱਥੇ ਪਾਣੀ ਨਾ ਮਾਰਿਆ ਤਾਂ ਨਾਲ ਦੀ ਨਾਲ ਸੁੱਕ ਜਾਂਦੀ ਆ। ਚਾਦਰ ਜ਼ਿਆਦਾ ਗਰਮ ਹੋਈ ਆ, ਨਾਲ ਹੁੰਦੇ ਪਾਣੀ ਮਾਰਨਾ ਪੈਂਦਾ, ਨਾਲ ਹੁੰਦੇ ਸਰਫ ਮਾਰਨਾ ਪੈਂਦਾ, ਫੇਰ ਇਹ ਜਿਹੜਾ ਕਚਰਾ ਉਹ ਲਹਿੰਦਾ। ਨਹੀਂ ਐ ਲਾ ਲਓ ਵੀ ਗਰਮੀ ਖਾਸੀ ਆ, ਨੰਗੇ ਪੈਰ ਚਾਦਰ ਤੇ ਖੜ ਨਹੀਂ ਸਕਦੇ ਵੀ ਇੰਨਾ ਜ਼ਿਆਦਾ ਮਤਲਬ ਚਾਦਰ। ਜਿਹੜਾ ਤੁਸੀਂ ਆਹ ਚੇਂਜਰ ਚੁੰਜਰ ਤੇ ਗਰਦਾ ਪਿਆ ਦੇਖ ਰਹੇ ਹੋ, ਇਹ ਸਾਰਾ ਕਚਰਾ ਇੰਜਨ ਦੇ ਹੇਠੋਂ ਨਿਕਲ ਰਿਹਾ। ਜਿਵੇਂ ਆਹ ਪਿਆ, ਆਹ ਚੇਂਜਰ ਦੇ ਉੱਪਰ ਗਿਰਨ ਲੱਗਾ ਆ, ਤੇ ਇੰਜਨ ਦੇ ਹੇਠਾਂ ਖਾਸਾ ਕਚਰਾ ਜੰਮ, ਜਿਹਦੇ ਕਰਕੇ ਆਪਾਂ ਨੂੰ ਇਹ ਮਸ਼ੀਨ ਧੋਣ ਵਾਲਾ ਕੰਮ ਕਰਨਾ ਪਿਆ। ਨਹੀਂ ਆਪਣੀਆਂ ਦੋ ਮਸ਼ੀਨਾਂ ਧੋਤੀਆਂ ਸੀ ਤੇ ਇਹ ਮਸ਼ੀਨ ਨੂੰ ਆਪਣਾ ਹਵਾ ਮਾਰ ਕੇ ਖੜਾ ਕੇ ਜਾਣ ਦਾ ਦਿਲ ਸੀ, ਪਰ ਮੀਂਹ ਪੈਣ ਕਾਰਨ ਜਿਹੜਾ ਕਚਰਾ ਸੀ ਉਹ ਸਾਰਾ ਜੰਮ ਗਿਆ ਤੇ ਫਿਰ ਆਪਾਂ ਨੂੰ ਮਜਬੂਰੀ 'ਚ ਇਹ ਮਸ਼ੀਨ ਧੋਣੀ ਪਈ। ਜਿਹੜੇ ਖੇਤ 'ਚ ਆਪਾਂ ਮਸ਼ੀਨ ਖੜਾ ਕੇ ਧੋ ਰਹੇ ਸੀ, ਧੋਂਦੇ ਧੋਂਦੇ ਖਾਸਾ ਟਾਈਮ ਹੋ ਗਿਆ, ਤਾਂ ਕਰਕੇ ਹੇਠੋਂ ਜਿਹੜਾ ਖੇਤ ਆ ਉਹ ਖਾਸਾ ਗਿੱਲਾ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਮਸ਼ੀਨ ਖਾਸੀ ਕੁੱਬ ਗਈ ਸੀ। ਤੇ ਹੁਣ ਮਸ਼ੀਨ ਕੱਢ ਕੇ ਆਪਾਂ ਆਹ ਜਗ੍ਹਾ ਤੇ ਲਾਉਣੇ, ਆਹ ਜਗ੍ਹਾ ਤੇ ਲਾਉਣ ਤੋਂ ਬਾਅਦ ਇੱਧਰ ਕਰਕੇ ਧੋਣੇ ਆ।
ਇੱਥੇ ਕਰਦਾ ਨੂੰ ਕਿਹੜਾ ਸੀ ਹੁੰਦਾ।
ਆਪਾਂ ਨੇ ਹੁਣ ਤੱਕ ਜਿਹੜਾ ਕਰੰਟ ਤੇ ਚੱਲਣ ਵਾਲੀ ਮੋਟਰ ਸੀ ਉਹਦੇ ਨਾਲ ਮਸ਼ੀਨ ਧੋਤੀ ਆ, ਮਸ਼ੀਨ ਦੇ ਇੰਜਨ ਉਂਜਨ ਧੋਣ ਦਾ ਕੰਮ ਨਿਬੜ ਗਿਆ, ਪਰ ਹੁਣ ਲਾਈਟ ਭੱਜ ਗਈ ਤੇ ਲਾਈਟ ਭੱਜਣ ਤੋਂ ਬਾਅਦ ਆਪਾਂ ਨੇ ਆਹ ਮੋਟਰ ਵਾਲਾ ਪੰਪ ਲਿਆਂਦਾ, ਹੁਣ ਇਹਨੂੰ ਚਲਾਵਾਂਗੇ। ਇਹਨੂੰ ਚਲਾ ਕੇ ਜਿਹੜੀ ਬਾਕੀ ਰਹਿੰਦੀ ਮਸ਼ੀਨ ਆ ਇਹਦੇ ਨਾਲ ਧੋਵਾਂਗੇ। ਜਿਹੜਾ ਉੱਪਰੋਂ ਧੋਣ ਵਾਲਾ ਕੰਮ ਸੀ, ਇੰਜਨ ਧੋਣ ਵਾਲਾ ਹੋ ਗਿਆ ਜਾਂ ਟੈਂਕ ਟੁੰਕ ਦੇ ਹੇਠ ਹੋ ਗਿਆ, ਟੈਂਕ ਦੇ ਵਿੱਚੋਂ ਹੋ ਗਿਆ, ਉਹ ਸਾਰਾ ਆਪਾਂ ਨੇ ਉਹ ਜਿਹੜੀ ਸਾਹਮਣੇ ਤੁਸੀਂ ਮੋਟਰ ਦੇਖ ਰਹੇ ਹੋ ਉਹਦੇ ਨਾਲ ਧੋ ਲਿਆ ਸੀ। ਤੇ ਹੁਣ ਲਾਈਟ ਭੱਜ ਗਈ ਤੇ ਮੋਟਰ ਵਾਲਾ ਪੰਪ ਆ, ਹੁਣ ਇਹ ਪੰਪ ਨਾਲ ਬਾਕੀ ਦੀ ਮਸ਼ੀਨ ਧੋਣਾ ਆਪਾਂ। ਚੱਲ ਜੂ ਗੁਰੀ ਇਹਦੇ ਨਾਲ ਕੰਮ?
ਚੱਲ ਜੂ ਵੀ।
ਹੂੰ ਓਕੇ।
ਚੱਲ ਜੂ।
ਹੁਣ ਤਾਂ ਮਤਲਬ ਸਾਈਡਾਂ ਤੋਂ ਰਹਿ ਗਈ ਮਸ਼ੀਨ,
ਐਡਾ ਵੀ ਰਹਿ ਗਈ ਆ, ਟੈਂਕ ਵਿੱਚੋਂ ਰਹਿ ਗਿਆ ਸਾਫ ਕਰਨਾ।
ਟੈਂਕ। ਚਲੋ ਟੈਂਕ ਦੇ ਵਿੱਚ ਤਾਂ ਆਪਾਂ ਪਾਣੀ ਦੀਆਂ ਬਾਲਟੀਆਂ ਮਾਰਾਂਗੇ ਭਰ ਭਰ ਕੇ, ਤੇ ਬਾਕੀ ਜਿਹੜਾ ਹੁਣ ਤੋਂ ਪ੍ਰੈਸ਼ਰ ਵਾਲਾ ਮਤਲਬ ਪਾਣੀ ਵਾਲਾ ਕੰਮ ਆ ਉਹ ਤਾਂ ਸਾਈਡਾਂ ਤੋਂ ਰਹਿ ਗਈ ਹੁਣ।
ਪਰਲੇ ਪਾਸੇ ਕੱਢਦਾ, ਇੱਕ ਪਾਸੇ ਕੱਢਦਾ ਦੋਵੇਂ ਵਾਲਾ। ਹੂੰ ਹਾਂ।
ਬਸ ਠੀਕ ਆ, ਸਾਰ ਦੂ ਇਹ ਕੰਮ ਪੰਪ
ਅੱਧਾ ਪਾ ਲਿਆ। ਸਾਰ ਦੂ ਪਾਉਣਾ ਹਜੇ।
ਹੈ ਇਹ?
ਹਾਂ, ਸਾਰ ਦੂ ਸਾਰ ਦੂ।
ਬਸ ਠੀਕ ਆ, ਠੀਕ ਆ।
ਖੀਰੀ ਕਈ ਵਾਰੀ ਗਰਮੀ ਹੈ। ਰੇਤ ਤਾਂ ਫਿਰ ਜਿਤਾ ਕੇ
ਆਪਾਂ ਮਸ਼ੀਨ ਦੇ ਲਵੋ ਆ ਗਏ ਆਪਣੇ ਰੂਮ 'ਚ। ਤੈਂ ਕਰੋ ਗੁਰੀ, ਹੁਣ ਚਾਹ ਪਾਣੀ ਬਣਾ ਲਓ। ਚਾਹ ਪਾਣੀ ਬਣਾ ਕੇ, ਚਾਹ ਪਾਣੀ ਪੀ ਕੇ ਫੇਰ ਚੱਲਾਂਗੇ ਆਪਾਂ। ਨਾਲ ਤਾਂ ਮਾੜੀ ਮੋਟੀ ਧੁੱਪ ਢਲ ਜੂਗੀ ਤੇ ਨਾਲੇ ਚਾਹ ਪਾਣੀ ਪੀ ਕੇ ਮਾੜਾ ਮੋਟਾ ਆਰਾਮ ਮਿਲ ਜੂਗਾ। ਫਿਰ ਦੁਬਾਰੋਂ ਜਾ ਕੇ ਬੈੱਡ ਲਾਉਣਾ ਆਪਾਂ, ਠੀਕ ਆ? ਚੱਕ ਲਿਓ ਫਿਰ। ਆਪਾਂ ਚਾਹ ਪੀ ਕੇ ਦੁਬਾਰੋਂ ਮਸ਼ੀਨ ਤੇ ਲਵੇ ਆ ਗਏ ਤੇ ਦੁਬਾਰੋਂ ਮਸ਼ੀਨ ਧੋਣ ਲੱਗਦੇ ਆ। ਜਿਹੜੀ ਮਸ਼ੀਨ ਆ ਇਹ ਉੱਪਰਲੇ ਪਾਸੋਂ ਸਾਰੇ ਧੋਤੀ ਗਈ, ਇੰਜਨ ਧੋਤਾ ਗਿਆ, ਪਿੱਛੋਂ ਬੂਸ ਧੋਤੀ ਗਈ, ਉੱਪਰੋਂ ਛਤਰੀ ਧੋਤੀ ਗਈ, ਸਾਰਾ ਕੁਝ ਧੋਤਾ ਆਪਾਂ ਨੇ ਤੇ ਰਹਿ ਗਈ ਸਾਈਡਾਂ ਤੋਂ ਧੋਣ ਵਾਲੀ। ਤੇ ਲਾਈਟ ਭੱਜ ਗਈ ਸੀ, ਆਪਣੇ ਆਪ ਪੰਪ ਨਾਲ ਕੰਮ ਚਲਾਇਆ ਤੇ ਹੁਣ ਇਹ ਪੰਪ ਤੇ ਹੁਣ ਦੁਬਾਰੋਂ ਲਾਈਟ ਆ ਗਈ, ਆਪਾਂ ਦੁਬਾਰੋਂ ਪੰਪ ਉਧਰੋਂ ਸਟਾਰਟ ਕਰ ਰਹੇ ਹਾਂ। ਉਹ ਸਟਾਰਟ ਕਰਨ ਤੋਂ ਬਾਅਦ ਜਿਹੜੀ ਬਾਕੀ ਮਸ਼ੀਨ ਆ ਇਹ ਧੋਣਾ, ਇਹ ਧੋਣ ਤੋਂ ਬਾਅਦ ਫੇਰ ਆਪਾਂ ਮਸ਼ੀਨ ਨੂੰ ਅੱਜ ਦਾ ਦਿਨ ਸੁਕਾਵਾਂਗੇ। ਸੁਕਾਉਣ ਤੋਂ ਬਾਅਦ ਜੇ ਹੋਇਆ ਮਸ਼ੀਨ ਛੇਤੀ ਧੋਤੀ ਗਈ ਤਾਂ ਸ਼ਾਮ ਨੂੰ ਇਹਦੇ ਟੂਲਾਂ 'ਚ ਸਮਾਨ ਪਾਵਾਂਗੇ, ਜੇ ਟੂਲ ਸੁੱਕ ਗਏ ਤਾਂ। ਜੇ ਟੂਲ ਗਿੱਲੇ ਹੋਏ ਤਾਂ ਸਵੇਰੇ ਸਮਾਨ ਪਾਉਣ ਤੋਂ ਬਾਅਦ ਫੇਰ ਜਿਹੜੀ ਆਹ ਜਗ੍ਹਾ ਤੁਸੀਂ ਦੇਖ ਰਹੇ ਹੋ ਇੱਥੇ ਲਿਆ ਕੇ ਆਪਾਂ ਮਸ਼ੀਨ ਖੜੀ ਕਰਾਂਗੇ ਇਹ। ਤੇ ਇੱਕ ਮਸ਼ੀਨ ਆਪਣੇ ਸਾਹਮਣੇ ਲਾਤੀ, ਇੱਕ ਆਹ ਲਾਤੀ, ਜਿਹੜੀ ਇਹ ਬ- ਇਹ ਮਸ਼ੀਨ ਆਪਣੀ ਚਾਰ ਨੰਬਰ, ਇਹਨੂੰ ਆਪਾਂ ਉਰੇ ਲਾਵਾਂਗੇ ਜਿੱਥੇ ਤੁਸੀਂ ਜਗ੍ਹਾ ਦੇਖ ਰਹੇ ਹੋ। ਤੇ ਬਾਕੀ ਮਸ਼ੀਨ ਨੂੰ ਧੋਣਾ, ਧੋਣ ਤੋਂ ਬਾਅਦ ਫੇਰ ਦੇਖਦੇ ਅੱਗੇ ਵੀ ਕਿਆ ਕਿਹੜੇ ਕੰਮ ਦੀ ਸਲਾਹ ਬਣਦੀ ਆ। ਮਸ਼ੀਨ ਉੱਪਰੋਂ ਧੋਤੀ ਗਈ ਤੇ ਹੁਣ ਸਾਈਡਾਂ ਤੇ ਲੱਗ ਗਏ ਮੁੰਡੇ। ਇੱਕ ਮੁੰਡਾ ਉਧਰ ਕੈਬਨ ਧੋਣ ਲੱਗਾ ਹੋਇਆ ਤੇ ਦੂਜਾ ਸਾਈਡ ਲੱਗਾ ਹੋਇਆ ਧੋਣ। ਇਹ ਸਾਈਡ ਧੋਣ ਤੋਂ ਬਾਅਦ ਤੇ ਮਸ਼ੀਨ ਦੀ ਆਹ ਸਾਈਡ ਰਹਿ ਗਈ। ਆਹ ਸਾਈਡ ਧੋਣ ਤੋਂ ਬਾਅਦ ਜਿਹੜੀ ਮਸ਼ੀਨ ਆ ਉਹ ਆਪਣੀ ਕੰਪਲੀਟ। ਇੱਕ ਵਾਰ ਇੱਥੇ ਪਾਣੀ ਮਾਰਤਾ ਸੀ ਆਪਾਂ ਨੇ, ਜਿਹੜਾ ਮੋਟਾ ਮੋਟਾ ਕਚਰਾ ਸੀ ਉਹ ਸਾਰਾ ਲਾਤਾ ਸੀ ਤੇ ਹੁਣ ਇਹ ਤੋਂ ਬਾਅਦ ਸਰਫ ਮਾਰ ਕੇ ਫਿਰ ਪਾਣੀ ਮਾਰਾਂਗੇ ਤੇ ਉਹਦੇ ਬਾਅਦ ਜਿਵੇਂ ਛੋਟੇ ਛੋਟੇ ਦਾਗ ਦਿੰਦੇ ਨੇ ਤੁਹਾਨੂੰ, ਇਹ ਸਾਰੇ ਦਾਗ ਸਾਫ਼ ਹੋ ਜਾਣਗੇ। ਤੇ ਵਿੱਚੋਂ ਰਹਿ ਗਈ ਮਸ਼ੀਨ ਸਾਫ਼ ਕਰਨ ਵਾਲੀ, ਬਾਕੀ ਸਾਈਡ ਤੇ ਲੱਗੇ ਹੋਇਆ ਤੇ ਉਹ ਮੁੰਡਾ ਕੈਬਨ ਤੇ ਆ। ਤੇ ਇਹਦਾ ਕੰਮ ਨਿਬੇੜਨ ਤੋਂ ਬਾਅਦ ਫੇਰ ਆਪਾਂ ਟਰਾਲੇ ਤੇ ਲੱਗਾਂਗੇ।
ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣੇ ਮਸ਼ੀਨ ਤੇ ਦੋ ਤਿੰਨ ਵਾਰ ਸਰਫ ਵਾਲਾ ਕੱਪੜਾ ਮਾਰਤਾ, ਪਰ ਜਿਵੇਂ ਆਹ ਗਰੀਸ ਦਾ ਦਾਗ ਹੋ ਗਿਆ ਜਾਂ ਉਹ ਸਾਹਮਣੇ ਗਰੀਸ ਦੇ ਦਾਗ ਦਿੰਦੇ ਨੇ ਜਾਂ ਆਹ ਦਿੰਦੇ ਨੇ, ਇਹ ਸਾਫ਼ ਨਹੀਂ ਹੋਏ। ਹੁਣ ਆਪਾਂ ਮਸ਼ੀਨ ਦੇ ਟੈਂਕ 'ਚੋਂ ਡੀਜ਼ਲ ਕੱਢ ਰਹੇ ਹਾਂ। ਡੀਜ਼ਲ ਕੱਢ ਕੇ ਉਹਦੇ ਵਿੱਚ ਪਾਣੀ ਪਾਵਾਂਗੇ, ਸਰਫ ਪਾਵਾਂਗੇ, ਉਹ ਤੋਂ ਬਾਅਦ ਕੱਪੜਾ ਮਾਰਾਂਗੇ, ਫੇਰ ਦੇਖੋ ਰਿਜ਼ਲਟ ਕਿਹੋ ਜਿਹਾ ਆਉਂਦਾ। ਕਿਉਂਕਿ ਜਿਹੜੇ ਤੋਂ ਪਹਿਲਾਂ ਆਪਣੀ ਮਸ਼ੀਨ ਧੋਤੀ ਆ, ਉਹ ਮੁੰਡੇ ਨੇ ਡੀਜ਼ਲ ਦੇ ਵਿੱਚ ਸਰਫ ਪਾ ਕੇ ਪਾਣੀ ਪਾ ਕੇ ਫੇਰ ਕੱਪੜਾ ਮਾਰਿਆ ਸੀ। ਜਿੱਥੋਂ ਦੀ ਇੱਕ ਵਾਰ ਕੱਪੜਾ ਨਿਕਲ ਜਾਂਦਾ ਸੀ, ਗਰੀਸ ਜਾਂ ਜਿਹੜਾ ਮੈਲਾ ਮੂਲਾ ਲੱਗਿਆ ਸਾਰਾ ਸਾਫ਼ ਹੋ ਜਾਂਦਾ ਸੀ। ਤੇ ਹੁਣ ਆਪਾਂ ਇਹ 'ਚ ਡੀਜ਼ਲ ਪਾ ਰਹੇ ਹਾਂ, ਡੀਜ਼ਲ ਪਾ ਕੇ ਤੋਂ ਬਾਅਦ ਪਾਣੀ ਪਾਵਾਂਗੇ, ਸਰਫ ਪਾਵਾਂਗੇ, ਫੇਰ ਇਹ ਤੇ ਕੱਪੜਾ ਮਾਰਾਂਗੇ ਆਪਾਂ। ਆਪਾਂ ਦੁਬਾਰਾ ਹੁਣ ਡੀਜ਼ਲ ਦੇ ਵਿੱਚ ਸਰਫ ਪਾ ਕੇ ਵਿੱਚ ਪਾਣੀ ਪਾ ਕੇ ਕੱਪੜਾ ਲੱਗਿਆ ਮਾਰਨ। ਕੱਪੜਾ ਮਾਰਨ ਸਾਰ ਜੇ ਤੁਹਾਨੂੰ ਕੈਮਰੇ 'ਚ ਪਤਾ ਲੱਗਦਾ ਹੋਊਗਾ ਤਾਂ ਜਿੱਥੋਂ ਦੀ ਇੱਕ ਵਾਰ ਕੱਪੜਾ ਨਿਕਲ ਗਿਆ, ਨਾਲ ਦੀ ਨਾਲ ਜਿੰਨੇ ਵੀ ਗਰੀਸ ਦੇ ਦਾਗ ਸੀ ਜਾਂ ਜਿਹੜੇ ਮਤਲਬ ਹੋਰ ਮਿੱਟੀ ਮੁੱਟੀ ਦੇ ਕਾਸੇ ਵੀ ਦਾਗ ਸੀ, ਉਹ ਨਾਲ ਦੀ ਨਾਲ ਸਾਰੇ ਸਾਫ਼ ਕਰੀ ਜਾਂਦਾ। ਜਿਵੇਂ ਤੁਸੀਂ ਆਹ ਵੱਡੇ ਦੋ ਦਾਗ ਦੇਖ ਰਹੇ ਹੋ ਉਹਦੇ ਐਲੀਪੀਟਰ ਦੇ ਚਾਦਰ ਦੇ ਜਿਹੜੇ ਸਾਹਮਣੇ ਤੁਹਾਨੂੰ ਆ ਦਿੰਦੇ ਨੇ ਗੁਰੀ, ਇਹਨਾਂ ਤੇ ਫੇਰ ਹੀ ਕੱਪੜਾ। ਹਾਂ ਦੇਖੋ, ਜਿੱਥੋਂ ਦੀ ਇੱਕ ਵਾਰ ਮਤਲਬ ਡੀਜ਼ਲ ਵਾਲਾ ਤੇ ਸਰਫ ਵਾਲਾ ਕੱਪੜਾ ਨਿਕਲ ਗਿਆ, ਨਾਲ ਦੀ ਨਾਲ ਉੱਥੋਂ ਸਾਰੀ ਚਾਦਰ ਸਾਫ਼ ਹੋ ਜਾਂਦੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਕੱਪੜਾ ਮਾਰਨ ਤੋਂ ਬਾਅਦ ਇਹ ਜਿਹੜੇ ਗਰੀਸ ਗਰੂਸ ਦੇ ਦਾਗ ਸੀ ਉਹ ਸਾਰੇ ਸਾਫ਼ ਹੋ ਗਏ। ਜਿਵੇਂ ਆਹ ਚਾਦਰ ਦੀ ਆ, ਇਹਦੇ ਸਾਰੇ ਦੇ ਦਾਗ ਹੀ ਦਾਗ ਸੀ, ਜਿੱਥੋਂ ਦੀ ਕੱਪੜਾ ਨਿਕਲ ਗਿਆ ਉਹ ਸਾਰੇ ਸਾਫ਼ ਹੋ ਗਏ। ਜੇ ਆਪਾਂ ਮਸ਼ੀਨ ਸਾਫ਼ ਕਰਨ ਦੀ ਗੱਲ ਕਰੀਏ ਤਾਂ ਸਵੇਰੇ ਆਪਾਂ ਅੱਠ ਵਜੇ ਮਸ਼ੀਨ ਸਾਫ਼ ਲੱਗ ਗਈ ਸੀ ਕਰਨ ਦੇ ਟਾਈਮ ਕਰੀਬ ਚਾਰ ਵੱਜ ਗਏ, ਤੇ ਲਗਾਤਾਰ ਟੁੱਲੂ ਪੰਪ ਜਿਹਾ ਲਾ ਰੱਖਿਆ ਤੇ ਵਿੱਚ ਆਹ ਪੰਪ ਚਲਾ ਕੇ ਆਪਾਂ ਨੇ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਐਂ ਲਾ ਲਓ ਵੀ ਸ਼ਾਮ ਦੇ ਚਾਰ ਵਜੇ ਤੱਕ ਮਸ਼ੀਨ ਧੋਤੀ ਆ। ਜੇ ਮਸ਼ੀਨ ਧੋਣ ਦੀ ਗੱਲ ਕਰੀਏ ਤਾਂ ਮਸ਼ੀਨ ਦੀ ਗੱਲ ਬਣ ਗਈ। ਜਿਵੇਂ ਗੁਰੀ ਹੁਣੀ ਪਹਿਲਾਂ ਗੱਲ ਕਰਦੇ ਸੀ ਵੀ ਕੋਈ ਐ ਨਹੀਂ ਗੱਲ ਕਰ ਸਕਦਾ ਵੀ ਮਸ਼ੀਨ ਚਲਾਈ ਹੋਈ ਆ ਕਿ ਖੜੀ ਸੀ, ਤੇ ਗੱਲ ਇਹਨਾਂ ਦੀ ਸੱਚੀ ਆ। ਜੇ ਹੁਣ ਆਪਾਂ ਮਸ਼ੀਨ ਦੀ ਗੱਲ ਕਰੀਏ ਸਾਫ਼ ਸਫਾਈ ਦੀ, ਤਾਂ ਮਸ਼ੀਨ ਬਿਲਕੁਲ ਸਾਫ਼ ਆ, ਕੋਈ ਦੇਖ ਕੇ ਬੰਦਾ ਇਹ ਨਹੀਂ ਕਹਿ ਸਕਦਾ ਵੀ ਆਪਾਂ ਨੇ ਇਹ ਮਸ਼ੀਨ ਚਲਾਈ ਸੀ। ਚੱਲ ਗੁਰੀ ਹੁਣ ਸਟਾਰਟ ਕਰਕੇ ਨਾ ਤੇ ਇਹਨੂੰ ਆਪਣੇ ਠਿਕਾਣੇ ਤੇ ਲੈ ਚੱਲ। ਠਿਕਾਣੇ ਤੇ ਲਿਆਉਣ ਤੋਂ ਬਾਅਦ ਇਹ ਟੂਲ ਖੋਲ ਦੋ, ਟੂਲ ਖੋਲ੍ਹਣ ਬਾਅਦ ਟੂਲ ਸੁੱਕ ਜਾਣਗੇ, ਸ਼ਾਮ ਨੂੰ ਇਹਦਾ ਸਮਾਨ ਪਾ ਦਾਂਗੇ ਆਪਾਂ ਮਸ਼ੀਨ ਦੇ ਵਿੱਚ।
ਆਪਾਂ ਇੱਥੇ ਬਾਜ਼ਾਰ ਚੋਂ ਆਹ ਤਰਪਾਲ ਲੈਣ ਆਏ ਸੀ। ਉਹ ਮੁੰਡਿਆਂ ਨੇ ਮਸ਼ੀਨ ਧੋਤੀ ਸੀ, ਧੋਣ ਤੋਂ ਬਾਅਦ ਕੰਪਲੀਟ ਕਰਤੀ ਤੇ ਆਪਾਂ ਉੱਥੋਂ ਤਰਪਾਲ ਲੈਣ ਆਏ ਸੀ। ਤੇ ਜਿਹੜੀਆਂ ਆਪਣੀਆਂ ਦੂਜੀਆਂ ਮਸ਼ੀਨਾਂ ਦੋ ਨੇ, ਉਹਨਾਂ ਤੇ ਆਪਾਂ ਤਰਪਾਲਾਂ ਨੇ ਜਿਹੜੀਆਂ ਪੱਛ ਲਾ ਕੇ ਪਾਤੀਆਂ ਸੀ, ਪਰ ਇਹ ਮਸ਼ੀਨ ਦੀ ਤਰਪਾਲ ਜ਼ਿਆਦਾ ਖਰਾਬ ਹੋ ਗਈ ਸੀ ਤੇ ਆਪਾਂ ਆਹ ਤਰਪਾਲ ਲੈ ਕੇ ਹੁਣ ਮਸ਼ੀਨ ਕੋਲ ਚੱਲੇ ਆਂ। ਬਾਕੀ ਉੱਥੇ ਚੱਲ ਕੇ ਤਰਪਾਲ ਨੂੰ ਖੋਲਾਂਗੇ ਤੇ ਤੁਹਾਨੂੰ ਇਹਦਾ ਰੇਟ ਦੱਸਾਂਗੇ ਵੀ ਜਿਹੜੀ ਤਰਪਾਲ ਇਹ ਆਪਾਂ ਨੂੰ ਕਿੰਨੇ ਚ ਪਈ ਆ। ਤਰਪਾਲ ਆਪਣੇ ਲਿਆਂਦੀ ਮਸ਼ੀਨ ਤੇ ਪਾਉਣ ਵਾਸਤੇ ਤੇ ਮੁੰਡੇ ਨੇ ਆਪਣੇ ਆਉਣ ਤੋਂ ਪਹਿਲਾਂ ਮਸ਼ੀਨ ਆ ਜਿਹੜੀ ਉਹ ਆਪਣੇ ਠਿਕਾਣੇ ਤੇ ਲਿਆਂਦੀ ਤੇ ਸਮਾਨ ਸਮੂਨ ਲੱਗੇ ਹੋਏ ਨੇ ਰੱਖਣ। ਕਿਉਂ ਵੀ ਗੁਰੀ, ਕਿਵੇਂ ਆ?
ਵਧੀਆ।
ਨਿਬੜ ਗਿਆ ਜੀ ਸਾਰਾ ਧੋਣ ਧੂਣ ਵਾਲਾ ਕੰਮ?
ਹਾਂ, ਨਿਬੜ ਗਿਆ।
ਪਾਤਾ ਸਮਾਨ?
ਪਤਾ
ਬੈਲਟਾਂ ਬੈਲਟਾਂ ਰਹਿ ਗਈਆਂ ਇਹ ਕੱਲੀਆਂ। ਠੀਕ ਆ, ਠੀਕ ਆ। ਬਾਕੀ ਉਹ ਤਰਪਾਲ ਆ ਗਈ ਤੇ ਦੇਖੋ ਕਿਵੇਂ ਆ, ਚਾਲੀ ਬਾਈ ਚਾਲੀ ਦੀ ਲਿਆਂਦੀ ਆਪਣੇ ਤਰਪਾਲ।
ਅੱਛਾ।
ਤੇ ਠੀਕ ਆ ਚਾਲੀ ਬਾਈ ਚਾਲੀ ਦੀ ਤਾਂ?
ਹਾਂ, ਠੀਕ ਹੈ।
ਪਿਛਲੀ ਵਾਰ ਤੁਹਾਨੂੰ ਫੋਨ ਕੀਤਾ ਸੀ, ਕਹਿੰਦੇ ਆਪਣੇ ਵੀ ਪੈਂਤੀ ਬਾਈ ਚਾਲੀ ਦੀ ਪਾਈ ਸੀ, ਉਹ ਛੋਟੀ ਰਹਿ ਗਈ ਸੀ, ਤਾਂ ਕਰਕੇ ਆਪਣੇ ਇਸ ਵਾਰ ਚਾਲੀ ਬਾਈ ਚਾਲੀ ਦੀ ਲਿਆਂਦੀ।
ਛੋਟੀ ਸੀ, ਪਿੱਛੋਂ ਪੂਛ ਨੰਗੀ ਰਹਿ ਜਾਂਦੀ।
ਬਾਕੀ ਸਮਾਨ ਸਮੂਨ ਧਰ ਲਓ, ਉਹ ਤੋਂ ਬਾਅਦ ਖੋਲ ਕੇ ਦੇਖੋ ਤਰਪਾਲ ਕਿਵੇਂ ਆ। ਕਿਵੇਂ ਆ ਮੁੰਡਾ ਨਾਲ ਨਾਲ ਰੱਖਿਆ ਅੱਜ?
ਹੋਰ ਇਹ ਹੁਣੀ ਆਇਆ।
ਬਸ ਠੀਕ ਆ, ਠੀਕ ਆ। ਇਹਨੂੰ ਲਾਓ ਨਾਲ ਕੰਮ ਤੇ ਤੇ ਸਮਾਨ ਸਮੂਨ ਧਰਾਊ ਤੁਹਾਡੇ ਨਾਲ। ਸਮਾਨ ਧਰਨ ਵਾਲਾ ਕੰਮ ਹੁਣ ਕੰਪਲੀਟ ਕਰ ਲਿਓ। ਸਵੇਰੇ ਆਪਾਂ ਸਦੇਹਾ ਮਸ਼ੀਨ ਲਿਆ ਕੇ ਜੈਕ ਲਾ ਕੇ ਬਸ ਉਹ ਤੋਂ ਬਾਅਦ ਠੰਡੇ ਠੰਡੇ ਤਰਪਾਲ ਪਾ ਦਾਂਗੇ ਤੇ ਠੀਕ ਆ। ਮਾਮਾ ਉੱਪਰ ਠੀਕ ਆ।
ਉਹ ਪਹਾ ਉੱਪਰ।
ਕਿਵੇਂ ਆ ਮਾਮਾ?
ਠੀਕ
ਤਰਪਾਲ ਆ ਗਈ ਤੇ ਕਿੰਨਾ ਕੰਮ ਰਹਿ ਗਿਆ ਤੇਰਾ?
ਲਿਆਂਦੀ। ਕੰਮ ਦੇਖਦਾ ਤੇ ਕਿੰਨਾ ਕੁ ਹਲੇ
ਉੱਥੇ ਇੱਕ ਅੱਧਾ ਝੋਲਾ ਰਹਿ ਗਿਆ ਹੁਣ।
ਲਿਆ ਰਹੇ ਨੇ।
ਬਾਕੀ ਤਾਂ ਠੀਕ ਆ ਕੰਮ ਮਸ਼ੀਨ ਨੂੰ ਸਾਫ ਸੂਫ ਵਾਲਾ?
ਸਭ ਠੀਕ ਹੋ ਗਿਆ ਤਾਂ ਪਾ ਲਿਆਂਦਾ ਸਾਰਾ ਕੁਛ।
ਓਕੇ। ਹੁਣ ਤੜਕੇ ਜੱਕਾਂ ਤੇ ਲਾਉਣੀ ਆ ਇਕੱਲੀ?
ਹਾਂ, ਕਾਟਰ ਰਹਿ ਗਿਆ ਉੱਥੇ ਬਸ। ਉਹ ਤਾਂ ਪਾ ਰਿਹਾ ਮਹਾ ਤੜਕੇ ਆਪਣਾ ਉਹਦਾ ਸਮਾਨ ਦੇਖਣ ਵਾਲਾ ਓਏ।
ਬਸ ਠੀਕ ਆ। ਕਾਟਰ ਤਾਂ ਆਪਾਂ ਐ ਕਰਾਂਗੇ, ਪਹਿਲਾਂ ਮਸ਼ੀਨ ਲੈ ਜਾਂਗੇ ਆਪਾਂ। ਮਸ਼ੀਨ ਲਿਜਾਣ ਤੋਂ ਬਾਅਦ ਆਪਾਂ ਕਾਟਰ ਆ ਜਿਹੜਾ ਉਹ ਟਰੈਕਟਰ ਦੇ ਮਗਰ ਪਾ ਕੇ, ਜਿਵੇਂ ਦੂਜੀਆਂ ਮਸ਼ੀਨਾਂ ਦਾ ਮਸ਼ੀਨ ਕੋਲ ਲੈ ਕੇ ਗਏ ਸੀ, ਐਂ ਲੈ ਜਾਂਗੇ।
ਠੀਕ ਆ, ਠੀਕ।
ਚਲੋ ਰੱਖ ਲਓ ਸਮਾਨ ਤੇ ਬਾਕੀ ਫਿਰ ਖਾਂਦੇ ਆ ਰੋਟੀ ਪਾਣੀ। ਅੱਜ ਦੇ ਬਲੌਗ ਨੂੰ ਇੱਥੇ ਹੀ ਕਰਦੇ ਆ ਸਮਾਪਤ।